ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਆਹ ਮੁੰਡਾ ਵਾ ਜੀ, ਅੱਜ ਗ੍ਰੈਂਡ ਵਿਲਾ ਦੇ ਵਿੱਚ ਸੱਤ ਤਰੀਕ ਹੈ, ਅੱਜ ਸੱਤ ਅੱਠ ਤਰੀਕ, ਪਹਿਲਾ ਮਹੀਨਾ ਦੋ ਹਜ਼ਾਰ ਪੱਚੀ। ਇਹ ਸਵੇਰ ਦਾ ਤਿਆਰ ਹੋ ਕੇ ਆਇਆ ਸੀਗਾ। ਇਹਦੇ ਨਾਲ ਦੋ ਤਿੰਨ ਜਾਣੇ ਹੋਰ ਸੀ, ਉਹ ਤੇ ਦੌੜ ਗਏ। ਆ ਸਰਦਾਰ ਹੁਣਾਂ ਦਾ ਇਹ ਬੰਦਾ ਸਗਨ ਵਾਲਾ ਲਿਫਾਫਾ, ਇਹਨਾਂ ਦੀ ਬੇਟੀ ਦੀ ਮੈਰਿਜ ਸੀ। ਇਹ ਬੰਦਾ ਇਹਨਾਂ ਦਾ ਪਰਸ ਖੋ ਕੇ ਬੱਚਾ ਦੌੜਿਆ ਇਹ। ਇਹਨਾਂ ਦੇ ਮਗਰ ਫਿਰ ਇਹ ਵੇਟਰ ਜਿਹੜੇ ਆ ਇਹਨਾਂ ਦੇ ਪੈਲਸ ਵਾਲਿਆਂ ਦੇ, ਗ੍ਰੈਂਡ ਵਿਲਾ ਵਾਲਿਆਂ ਦਾ ਸਟਾਫ ਜਾ ਕੇ ਦੌੜ ਕੇ ਖੇਤਾਂ ਦੇ ਵਿੱਚ ਦੀ ਇਹਨੂੰ ਫੜ ਕੇ ਲੈ ਕੇ ਆਏ ਆ। ਤੇ ਇਹ ਹੁਣ ਆਪਣਾ ਨਾਂ ਜਿਹੜਾ ਆ ਸਰਬਜੀਤ ਦੱਸਦਾ ਪਿਆ, ਪਰ ਇਹ ਸਰਬਜੀਤ ਹੈ ਨਹੀਂ। ਜੇ ਕੋਈ ਵੀ ਇਹਨੂੰ ਜਾਣਦਾ ਹੋਵੇ, ਇਹਦੇ ਬਾਰੇ ਜ਼ਰੂਰ ਦੱਸਿਆ ਜਾਵੇ ਇੱਥੇ। ਇਹ ਆਪਣਾ ਨਾਂ ਪਤਾ ਸਹੀ ਨਹੀਂ ਦੱਸਦਾ ਜੀ। ਆ ਇਹਨਾਂ ਦਾ ਬੈਗ ਖੋ ਕੇ ਭੱਜਿਆ ਜੀ, ਇਹਨਾਂ ਤੋਂ ਸੁਣਿਓ ਕੀ ਕਹਿੰਦੇ ਇਹ ਜੀ।
ਭਾਜੀ, ਇੱਕ ਮਿੰਟ ਹੋਣ ਲੱਗਾ, ਇੱਕ ਮਿੰਟ ਹੀ ਇਹਨੂੰ ਖੋਹ ਕੇ ਭੱਜ ਗਿਆ।
ਆਹ ਬੈਗ ਸੀਗਾ ਜੀ, ਸ਼ਗਨ ਵਾਲੇ ਲਿਫਾਫੇ ਸੀ ਇਹਦੇ ਵਿੱਚ ਜੀ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਆਹ ਮੁੰਡਾ ਵਾ ਜੀ, ਅੱਜ ਗ੍ਰੈਂਡ ਵਿਲਾ ਦੇ ਵਿੱਚ ਸੱਤ ਤਰੀਕ ਹੈ, ਅੱਜ ਸੱਤ ਅੱਠ ਤਰੀਕ, ਪਹਿਲਾ ਮਹੀਨਾ ਦੋ ਹਜ਼ਾਰ ਪੱਚੀ। ਇਹ ਸਵੇਰ ਦਾ ਤਿਆਰ ਹੋ ਕੇ ਆਇਆ ਸੀਗਾ। ਇਹਦੇ ਨਾਲ ਦੋ ਤਿੰਨ ਜਾਣੇ ਹੋਰ ਸੀ, ਉਹ ਤੇ ਦੌੜ ਗਏ। ਆ ਸਰਦਾਰ ਹੁਣਾਂ ਦਾ ਇਹ ਬੰਦਾ ਸਗਨ ਵਾਲਾ ਲਿਫਾਫਾ, ਇਹਨਾਂ ਦੀ ਬੇਟੀ ਦੀ ਮੈਰਿਜ ਸੀ। ਇਹ ਬੰਦਾ ਇਹਨਾਂ ਦਾ ਪਰਸ ਖੋ ਕੇ ਬੱਚਾ ਦੌੜਿਆ ਇਹ। ਇਹਨਾਂ ਦੇ ਮਗਰ ਫਿਰ ਇਹ ਵੇਟਰ ਜਿਹੜੇ ਆ ਇਹਨਾਂ ਦੇ ਪੈਲਸ ਵਾਲਿਆਂ ਦੇ, ਗ੍ਰੈਂਡ ਵਿਲਾ ਵਾਲਿਆਂ ਦਾ ਸਟਾਫ ਜਾ ਕੇ ਦੌੜ ਕੇ ਖੇਤਾਂ ਦੇ ਵਿੱਚ ਦੀ ਇਹਨੂੰ ਫੜ ਕੇ ਲੈ ਕੇ ਆਏ ਆ। ਤੇ ਇਹ ਹੁਣ ਆਪਣਾ ਨਾਂ ਜਿਹੜਾ ਆ ਸਰਬਜੀਤ ਦੱਸਦਾ ਪਿਆ, ਪਰ ਇਹ ਸਰਬਜੀਤ ਹੈ ਨਹੀਂ। ਜੇ ਕੋਈ ਵੀ ਇਹਨੂੰ ਜਾਣਦਾ ਹੋਵੇ, ਇਹਦੇ ਬਾਰੇ ਜ਼ਰੂਰ ਦੱਸਿਆ ਜਾਵੇ ਇੱਥੇ। ਇਹ ਆਪਣਾ ਨਾਂ ਪਤਾ ਸਹੀ ਨਹੀਂ ਦੱਸਦਾ ਜੀ। ਆ ਇਹਨਾਂ ਦਾ ਬੈਗ ਖੋ ਕੇ ਭੱਜਿਆ ਜੀ, ਇਹਨਾਂ ਤੋਂ ਸੁਣਿਓ ਕੀ ਕਹਿੰਦੇ ਇਹ ਜੀ।
ਭਾਜੀ, ਇੱਕ ਮਿੰਟ ਹੋਣ ਲੱਗਾ, ਇੱਕ ਮਿੰਟ ਹੀ ਇਹਨੂੰ ਖੋਹ ਕੇ ਭੱਜ ਗਿਆ।
ਆਹ ਬੈਗ ਸੀਗਾ ਜੀ, ਸ਼ਗਨ ਵਾਲੇ ਲਿਫਾਫੇ ਸੀ ਇਹਦੇ ਵਿੱਚ ਜੀ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਆਹ ਮੁੰਡਾ ਵਾ ਜੀ, ਅੱਜ ਗ੍ਰੈਂਡ ਵਿਲਾ ਦੇ ਵਿੱਚ ਸੱਤ ਤਰੀਕ ਹੈ, ਅੱਜ ਸੱਤ ਅੱਠ ਤਰੀਕ, ਪਹਿਲਾ ਮਹੀਨਾ ਦੋ ਹਜ਼ਾਰ ਪੱਚੀ। ਇਹ ਸਵੇਰ ਦਾ ਤਿਆਰ ਹੋ ਕੇ ਆਇਆ ਸੀਗਾ। ਇਹਦੇ ਨਾਲ ਦੋ ਤਿੰਨ ਜਾਣੇ ਹੋਰ ਸੀ, ਉਹ ਤੇ ਦੌੜ ਗਏ। ਆ ਸਰਦਾਰ ਹੁਣਾਂ ਦਾ ਇਹ ਬੰਦਾ ਸਗਨ ਵਾਲਾ ਲਿਫਾਫਾ, ਇਹਨਾਂ ਦੀ ਬੇਟੀ ਦੀ ਮੈਰਿਜ ਸੀ। ਇਹ ਬੰਦਾ ਇਹਨਾਂ ਦਾ ਪਰਸ ਖੋ ਕੇ ਬੱਚਾ ਦੌੜਿਆ ਇਹ। ਇਹਨਾਂ ਦੇ ਮਗਰ ਫਿਰ ਇਹ ਵੇਟਰ ਜਿਹੜੇ ਆ ਇਹਨਾਂ ਦੇ ਪੈਲਸ ਵਾਲਿਆਂ ਦੇ, ਗ੍ਰੈਂਡ ਵਿਲਾ ਵਾਲਿਆਂ ਦਾ ਸਟਾਫ ਜਾ ਕੇ ਦੌੜ ਕੇ ਖੇਤਾਂ ਦੇ ਵਿੱਚ ਦੀ ਇਹਨੂੰ ਫੜ ਕੇ ਲੈ ਕੇ ਆਏ ਆ। ਤੇ ਇਹ ਹੁਣ ਆਪਣਾ ਨਾਂ ਜਿਹੜਾ ਆ ਸਰਬਜੀਤ ਦੱਸਦਾ ਪਿਆ, ਪਰ ਇਹ ਸਰਬਜੀਤ ਹੈ ਨਹੀਂ। ਜੇ ਕੋਈ ਵੀ ਇਹਨੂੰ ਜਾਣਦਾ ਹੋਵੇ, ਇਹਦੇ ਬਾਰੇ ਜ਼ਰੂਰ ਦੱਸਿਆ ਜਾਵੇ ਇੱਥੇ। ਇਹ ਆਪਣਾ ਨਾਂ ਪਤਾ ਸਹੀ ਨਹੀਂ ਦੱਸਦਾ ਜੀ। ਆ ਇਹਨਾਂ ਦਾ ਬੈਗ ਖੋ ਕੇ ਭੱਜਿਆ ਜੀ, ਇਹਨਾਂ ਤੋਂ ਸੁਣਿਓ ਕੀ ਕਹਿੰਦੇ ਇਹ ਜੀ।
ਭਾਜੀ, ਇੱਕ ਮਿੰਟ ਹੋਣ ਲੱਗਾ, ਇੱਕ ਮਿੰਟ ਹੀ ਇਹਨੂੰ ਖੋਹ ਕੇ ਭੱਜ ਗਿਆ।
ਆਹ ਬੈਗ ਸੀਗਾ ਜੀ, ਸ਼ਗਨ ਵਾਲੇ ਲਿਫਾਫੇ ਸੀ ਇਹਦੇ ਵਿੱਚ ਜੀ।